ਕਰੋੜਾਂ ਜਨਮ ਹੋ ਗਏ ਤੇ ਕਈ ਯੁੱਗ ਬੀਤ ਗਏ, ਪਰ ਉਹ ਛਿਣ ਜਿਹੜਾ ਸਾਡੇ ਜੀਵਨ 'ਚ ਨਹੀਂ ਆਇਆ। ਜੇ ਉਹ ਛਿਣ ਸਾਡੇ ਜੀਵਨ 'ਚ ਆ ਜਾਂਦਾ ਤੇ ਅਸੀਂ ਮੁਕਤ ਹੋ ਜਾਂਦੇ, ਸਾਡਾ ਆਉਣਾ ਜਾਣਾ ਸੰਸਾਰ 'ਚ ਖਤਮ ਹੋ ਜਾਂਦਾ। ਪਰ ਅਸੀਂ ਵਾਰ-ਵਾਰ ਜਨਮ ਕਿਉਂ ਲੈਂਦੇ ਹਾਂ? ਕਿ ਸਾਡੇ ਜੀਵਨ ਦੇ ਵਿੱਚ ਛਿਣ ਨਹੀਂ ਆਇਆ, ਅਸੀਂ ਮੁਕਤ ਨਹੀਂ ਹੋਏ। ਉਹ ਮੁਕਤ ਆਪਾਂ ਤਾਂ ਹੋਵਾਂਗੇ, ਉਹ ਛਿਣ ਸਾਡੇ ਜੀਵਨ 'ਚ ਤਾਂ ਆਏਗਾ ਜੇ ਸ਼ਬਦ ਤੇ ਸੁਰਤ ਦਾ ਮੇਲ ਹੋਏਗਾ। ਤੇ ਅਜੇ ਸਾਡੀ ਸੁਰਤ ਵੱਖਰੀ ਆ ਤੇ ਸ਼ਬਦ ਵੱਖਰਾ, ਇਸ ਕਰਕੇ ਉਹ ਛਿਣ ਜਿਹੜਾ ਸਾਡੇ ਜੀਵਨ 'ਚ ਨਹੀਂ ਆ ਰਿਹਾ। ਜਿਵੇਂ ਉਦਾਹਰਨ ਆ ਕਿ ਆ ਬਿਜਲੀ ਦੀਆਂ ਦੋ ਤਾਰਾਂ ਵਾ, ਉਹ ਵੱਖਰੀਆਂ ਵੱਖਰੀਆਂ ਦੋ ਤਾਰਾਂ ਵਾ, ਤੇ ਜੇ ਵੱਖਰੀਆਂ ਵੱਖਰੀਆਂ ਪਈਆਂ ਰਹਿਣ ਤੇ ਉਹ ਬਲਬ ਜਿਹੜਾ ਨਹੀਂ ਜਗਦਾ, ਟਿਊਬਲਾਈਟ ਨਹੀਂ ਜਗਦੀ। ਜੇ ਉਹਨਾਂ ਦੋਵਾਂ ਤਾਰਾਂ ਨੂੰ, ਬਿਜਲੀ ਵਾਲੀਆਂ ਨੂੰ, ਇੱਕ ਗਰਮ ਹੁੰਦੀ, ਇੱਕ ਠੰਡੀ ਹੁੰਦੀ ਆ, ਇੱਕ ਅਰਥ ਵਾਲੀ ਹੁੰਦੀ ਆ, ਇੱਕ ਕਰੰਟ ਵਾਲੀ ਹੁੰਦੀ ਆ, ਜੇ ਦੋਵਾਂ ਤਾਰਾਂ ਨੂੰ ਫੜ ਕੇ ਅਸੀਂ ਐਂ ਟੱਚ ਕਰ ਦਾਂਗੇ, ਉਸੇ ਵੇਲੇ ਹੀ ਟਿਊਬਲਾਈਟ ਜਗ ਪੈਣੀ ਹੈ ਤੇ ਰੋਸ਼ਨੀ ਹੋ ਜਾਣੀ ਹੈ। ਜਿੱਦਣ ਸੁਰਤ ਤੇ ਸ਼ਬਦ ਦਾ ਮੇਲ ਹੋ ਗਿਆ, ਉਦਣ ਹੀ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਜਾਣਾ, ਉਦਣ ਹੀ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਜਾਣਾ ਤੇ ਬ੍ਰਹਮ ਗਿਆਨੀ ਆਪ ਪਰਮੇਸ਼ਰ, ਪਰਮੇਸ਼ਰ ਰੂਪ ਹੋ ਜਾਣਾ। ਫਿਰ ਉਸ ਜੀਵ ਨੇ ਮੁਕਤ ਹੋ ਜਾਣਾ, ਫਿਰ ਉਹ ਜੀਵਨ ਦੇ ਵਿੱਚ ਇੱਕ ਛਿਣ ਆ ਜਾਣਾ। ਫਿਰ ਜਿੱਦਣ ਸੁਰਤ ਤੇ ਸ਼ਬਦ ਦਾ ਕਨੈਕਸ਼ਨ ਹੋ ਗਿਆ, ਸੁਰਤ ਨੇ ਸ਼ਬਦ ਦੀ ਪਕੜ ਕਰ ਲਈ, ਇੱਥੇ ਧਿਆਨ ਜੁੜ ਗਿਆ, ਇੱਥੇ ਗੁਰੂ ਦੇ ਵਿੱਚ ਧਿਆਨ ਟਿਕ ਗਿਆ, ਇੱਥੇ ਕਹਿਣ ਤੋਂ ਭਾਵ ਕਿ ਸ਼ਬਦ ਆ ਗਿਆ, ਇੱਥੇ ਸੁਰਤ ਨੇ ਪਕੜ ਕਰ ਲਈ ਸ਼ਬਦ ਦੀ, ਉਦੋਂ ਹੀ ਕਹਿਣ ਤੋਂ ਭਾਵ ਕਿ ਸਾਡੇ ਜੀਵਨ ਦੇ ਵਿੱਚ ਇੱਕ ਛਿਣ ਆ ਜਾਏਗਾ ਤੇ ਉਹ ਛਿਣ ਨੇ ਸਾਡਾ ਬੇੜਾ ਪਾਰ ਕਰ ਦੇਣਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਹਿ ਨਿਸਤਾਰਾ। ਅਜਾਮਲ ਪਾਪੀ ਸੀ, ਉਹਦੇ ਜੀਵਨ ਦੇ ਵਿੱਚ ਇੱਕ ਛਿਣ ਆਇਆ ਸੀ ਤੇ ਇੱਕ ਛਿਣ ਦੇ ਵਿੱਚ ਹੀ ਉਹਦਾ ਪਾਰ ਉਤਾਰਾ ਹੋ ਗਿਆ। ਇੱਕ ਛਿਣ ਦੇ ਵਿੱਚ ਹੀ ਗਿਆ, ਸੱਚਖੰਡ ਨੂੰ ਚਲੇ ਗਿਆ। ਤੇ ਕਹਿਣ ਤੋਂ ਭਾਵ ਕਿ ਉਹ ਛਿਣ ਸਾਡੇ ਜੀਵਨ 'ਚ ਤਾਂ ਆਏਗਾ ਜੇ ਅਸੀਂ ਅੰਮ੍ਰਿਤ ਵੇਲੇ ਉੱਠਾਂਗੇ, ਅਸੀਂ ਗੁਰਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਤੇ ਬਬੀਹੇ ਵਾਲੀ ਰੱਟ ਲਾਈ ਰੱਖਾਂਗੇ, ਲਾਈ ਰੱਖਾਂਗੇ, ਲਾਈ ਰੱਖਾਂਗੇ, ਜਿਵੇਂ ਬਰਸਾਤ ਤੋਂ ਬਗੈਰ ਕੱਲੀ ਸਵਾਂਤੀ ਬੂੰਦ ਨਹੀਂ ਡਿੱਗਦੀ, ਇਸੇ ਤਰ੍ਹਾਂ ਹੀ ਜਿਹੜੀ ਆਪਾਂ ਗੁਰਬਾਣੀ ਪੜ੍ਹਾਂਗੇ, ਨਿਤਨੇਮ ਕਰਾਂਗੇ, ਰੱਟ ਲਾਈ ਰੱਖਾਂਗੇ, ਲਾਈ ਰੱਖਾਂਗੇ, ਉਸ ਨਿਤਨੇਮ ਦੇ ਵਿੱਚੋਂ ਫਿਰ ਇੱਕ ਦਿਨ ਉਹ ਸਵਾਂਤੀ ਬੂੰਦ ਦੀ ਤਰ੍ਹਾਂ ਉਹ ਜਿੰਦ ਸਾਡੇ ਜੀਵਨ ਦੇ ਵਿੱਚ ਇੱਕ ਛਿਣ ਆ ਜਾਏਗਾ, ਉਹ ਸਾਡੇ ਹਿਰਦੇ ਵਿੱਚ ਸਿਮਰਨ ਵਸ ਜਾਏਗਾ ਤੇ ਸਾਡਾ ਬੇੜਾ ਪਾਰ ਹੋ ਜਾਏਗਾ। ਕਹਿਣ ਤੋਂ ਭਾਵ ਕਿ ਦੁਬਾਰਾ ਆਪਣੇ ਮਨੁੱਖਾ ਜਨਮ ਆਪਣੇ ਹੱਥ 'ਚ ਨਹੀਂ ਆਉਣਾ। ਤੇ ਕਹਿਣ ਤੋਂ ਭਾਵ ਕਿ ਇਸੇ ਜਨਮ ਦੇ ਵਿੱਚ ਆਪਾਂ ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ ਭਵ ਸਾਗਰ ਤੋਂ ਪਾਰ ਹੋ ਜਾਈਏ, ਤਾਂ ਇਸ ਦੁਨੀਆ ਦੇ ਵਿੱਚ ਆਉਣ ਦਾ ਆਪਣਾ ਫਾਇਦਾ। ਹੁਣ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਇਹ ਬਚਨ ਕਿਹਾ, "ਕੋਟਨ ਮਹਿ ਨਾਨਕ ਕੋਊ ਨਰਹਿਨ ਜੇ ਚੀਤ।" ਮਹਾਰਾਜ ਕਹਿੰਦੇ ਕੋਟਨਾਮਾ, ਕੋਟ ਕਹਿੰਦੇ ਆ ਕਰੋੜ ਨੂੰ। ਜੇ ਆਪਾਂ 1 ਕਰੋੜ ਦੇ ਹਿਸਾਬ ਨਾਲ ਵੇਖੀਏ ਤੇ ਸਾਡਾ ਇਸ ਭਾਰਤ ਦੇਸ਼ ਦੇ ਵਿੱਚ ਅੰਦਾਜ਼ਾ 135 ਕਰੋੜ ਆ ਆਬਾਦੀ, ਜਨਸੰਖਿਆ। ਤੇ ਜੇ 1 ਕਰੋੜ ਦੇ ਹਿਸਾਬ ਨਾਲ ਵੇਖੀਏ ਤੇ 135 ਬੰਦੇ ਨਾਮ ਜਪਣ ਵਾਲੇ ਹੋਣਗੇ। ਪਰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਨਹੀਂ, ਉਹ ਵੀ ਨਹੀਂ। ਕੋਟਨ ਮਹਿ ਨਾਨਕ ਕੋਊ, ਅੱਗੇ ਨੰਨਾ ਲਾਤਾ, ਬਹੁਵਚਨ ਬਣਾਤਾ। ਕਹਿੰਦੇ ਕਰੋੜਾਂ ਦੇ ਵਿੱਚੋਂ ਕੋਈ ਇੱਕ, ਕਰੋੜਾਂ ਦੇ ਵਿੱਚੋਂ ਕੋਈ ਇੱਕ, ਜਿਹਦੇ ਜੀਵਨ ਦੇ ਵਿੱਚ ਉਹ ਛਿਣ ਆ ਜੇ, ਜਿਸ ਅਵਸਥਾ ਦਾ ਬਿਆਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਚਿੱਤ ਨਾ ਭਇਓ ਹਮਰੋ ਆਵਨ ਕੋ। ਮਹਾਰਾਜ ਕਹਿੰਦੇ ਮੇਰਾ ਦਿਲ ਨਹੀਂ ਸੀ ਕਰਦਾ, ਇੰਨੀ ਮੇਰੀ ਸੁਰਤ ਜਿਹੜੀ ਨਿਰੰਕਾਰ ਦੇ ਚਰਨਾਂ 'ਚ ਚੁਭੀ ਹੋਈ ਸੀ, ਮੇਰਾ ਉੱਥੋਂ ਆਉਣ ਨੂੰ ਦਿਲ ਨਹੀਂ ਸੀ ਕਰਦਾ, ਪਰ ਅਕਾਲ ਪੁਰਖ ਦਾ ਹੁਕਮ ਮੰਨ ਕੇ ਮੈਂ ਸੰਸਾਰ 'ਚ ਆਇਆ। ਐਸੀ ਸੁਰਤ ਚੁਭੀ ਵਾਲਾ ਜੀਵ ਜਿਹਦੇ ਜੀਵਨ ਦੇ ਵਿੱਚ ਇੱਕ ਛਿਣ ਵਰਤ ਜਾਏ, ਛਿਣ ਆ ਜਾਏ, ਸੁਰਤ ਤੇ ਸ਼ਬਦ ਦਾ ਮੇਲ ਹੋ ਜੇ, ਇੱਕ ਮਨ, ਇੱਕ ਚਿੱਤ, ਇੱਕ ਛਿਣ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਜਦੋਂ ਕਹਿਣ ਤੋਂ ਭਾਵ ਕਿ ਖਹਿੜਾ ਛੁੱਟਣਾ, ਇੱਕ ਛਿਣ ਦੇ ਵਿੱਚ ਛੁੱਟਣਾ, ਇੱਕ ਛਿਣ ਦੇ ਵਿੱਚ ਕਹਿਣ ਤੋਂ ਭਾਵ ਕਿ ਉਹਨੇ ਸਾਡੇ ਕੋਈ ਗੁਨਾਹ ਨਹੀਂ ਵੇਖਣੇ।
ਵੀ ਇਹਨੇ ਇੰਨੇ ਪਾਪ ਕੀਤੇ ਆ, ਇੱਕ ਛਿਨ ਦੇ ਵਿੱਚ ਸਾਰੇ ਗੁਨਾਹ ਮਾਫ। ਤੇ ਇੱਕ ਛਿਨ ਦੇ ਵਿੱਚ ਕਹਿਣ ਤੋਂ ਭਾਵ ਕਿ 84 ਲੱਖ ਜੂਨ ਕੱਟੀ ਜਾਣੀ ਹੈ ਤੇ ਸਾਰੇ ਗੁਨਾਹ ਤੇ ਸਾਰੇ ਪਾਪ ਕੱਟੇ ਜਾਣੇ ਆ। ਇੱਕ ਛਿਨ ਦੇ ਵਿੱਚ ਉਹਨੇ ਮੁਕਤ ਕਰ ਦੇਣਾ। ਇੱਕ ਛਿਨ ਦੇ ਵਿੱਚ ਦੁਬਾਰਾ ਜਨਮ ਆਉਣਾ ਹੀ ਨਹੀਂ, ਖਤਮ। ਸੱਚਖੰਡ 'ਚ ਨਿਵਾਸ ਇੱਕ ਛਿਨ ਦੇ ਵਿੱਚ। ਪਰ ਨਾਮ ਜਪਣਾ ਪਏਗਾ, ਰੱਟ ਲਾਉਣੀ ਪਏਗੀ, ਉਹਦੇ ਵਿੱਚ ਉਹ ਛਿਨ ਆਏਗਾ। ਤੇ ਕਹਿਣ ਤੋਂ ਭਾਵ ਕਿ ਇਹ ਮਨੁੱਖਾ ਜਨਮ ਆਇਆ, ਦੁਬਾਰਾ ਨਹੀਂ ਮਿਲਣਾ। ਇਹਦੇ ਵਿੱਚ ਆਪਾਂ ਰੱਟ ਲਾਈ ਰੱਖੀਏ, ਨਾਮ ਜਪੀ ਚਲੀਏ, ਜਪੀ ਚਲੀਏ, ਜਪੀ ਚਲੀਏ, ਤਾਂ ਸ਼ਾਇਦ ਆਪਣੇ ਜੀਵਨ ਦੇ ਵਿੱਚ ਛਿਨ ਆ ਜਾਏ। ਕਈ ਯੁੱਗ ਬੀਤ ਗਏ ਤੇ ਕਰੋੜਾਂ ਜਨਮ ਬੀਤ ਗਏ, ਅਜੇ ਤੱਕ ਛਿਨ ਨਹੀਂ ਆਇਆ। ਸਾਡੀ ਸੁਰਤ ਵੱਖਰੀ ਆ ਤੇ ਸ਼ਬਦ ਸਾਡਾ ਵੱਖਰਾ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਵੇਖ ਲਓ ਕਹਿ ਦਿੱਤਾ ਵੀ ਕਰੋੜਾਂ ਦੇ ਵਿੱਚੋਂ ਇੱਕ। ਕਹਿਣ ਤੋਂ ਭਾਵ ਕਿ ਉਸ ਤਰਸ ਕਰੇ। ਹੁਣ ਵੇਖੋ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਹੈ। ਅਨੰਦਪੁਰ ਸਾਹਿਬ ਇੱਕ ਫਕੀਰ ਗਿਆ। ਅਨੰਦਪੁਰ ਸਾਹਿਬ ਇੱਕ ਫਕੀਰ ਗਿਆ, ਉਹ ਕੱਲੀ ਬੰਦਗੀ ਕਰਦਾ ਸੀ। ਉਹਨੇ ਜਾ ਕੇ ਦੇਖਿਆ ਤੇ ਕਿਲਿਆਂ ਦੀ ਉਸਾਰੀ ਹੋ ਰਹੀ ਹੈ, ਮਿਸਤਰੀ ਲੱਗੇ ਆ, ਕਿਧਰ ਘੋੜੇ ਬੱਝੇ ਆ, ਕਿਤੇ ਹਾਥੀ ਬੱਝੇ ਆ, ਕਿਤੇ ਲੰਗਰ ਚੱਲਣ ਡਿਆ, ਕਿਤੇ ਸਿੰਘ ਗੱਤਕੇ ਦੇ ਜੌਹਰ ਵਿਖਾ ਰਹੇ ਆ, ਕਿਤੇ ਕੁਛ, ਕਿਤੇ ਕੁਛ। ਤੇ ਉਹਦੇ ਮਨ ਦੇ ਵਿੱਚ ਸ਼ੰਕਾ ਆਇਆ ਵੀ ਜੇ ਰੱਬ ਦੀ ਬੰਦਗੀ ਕਰਨੀ ਆ ਤੇ ਇੰਨਾ ਆਡੰਬਰ ਰਚਣ ਦੀ ਕੀ ਲੋੜ ਆ, ਇੰਨਾ ਕੁਝ ਕਰਨ ਦੀ ਕੀ ਲੋੜ ਆ? ਵੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨੇ ਸ਼ੰਕਾ ਕੀਤੀ। ਤੇ ਜਿਹੜੇ ਮਿਸਤਰੀ ਕਾਰੀਗਰ ਲੱਗੇ ਸੀ, ਉਹਨੇ ਅੱਗੇ ਕਿਤੇ ਜਾਣਾ ਹੈ, ਫਕੀਰ ਨੇ ਕਹਿੰਦੇ ਮੇਰਾ ਆਹ ਸੁਨੇਹਾ ਜਿਹੜਾ ਵਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇ ਦਿਓ ਵੀ ਜੇ ਬੰਦਗੀ ਕਰਨੀ ਆ, ਨਾਮ ਹੀ ਜਪਣਾ ਵਾ, ਤੇ ਫਿਰ ਇੰਨਾ ਕੁਝ ਕਰਨ ਦੀ ਕੀ ਲੋੜ ਹੈ? ਤੇ ਇਹਦੇ ਸਵਾਲ ਦਾ ਉੱਤਰ ਪੁੱਛ ਕੇ ਰੱਖਿਓ। ਕਹਿੰਦੇ ਠੀਕ ਆ। ਉਹ ਗਾਂਹ ਚਲੇ ਗਿਆ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਵੀ ਇੱਧਰ ਫਕੀਰ ਆਇਆ, ਉਹਨੇ ਆਹ ਸਵਾਲ ਕੀਤਾ ਵਾ ਵੀ ਜੇ ਨਾਮ ਹੀ ਜਪਣਾ, ਉਹਦੀ ਬੰਦਗੀ ਕਰਨੀ ਹੈ, ਤਾਂ ਇੰਨਾ ਕੁਝ ਕਰਨ ਦੀ ਕੀ ਲੋੜ ਹੈ?
ਆਖਰ ਮਹਾਰਾਜ ਉਹ ਕਹਿੰਦੇ ਵੀ ਉਹਨੇ ਕਿਹਾ ਵੀ ਮੈਂ ਸ਼ਾਮ ਨੂੰ ਆਵਾਂਗਾ ਤੇ ਮੇਰੇ ਸਵਾਲ ਦਾ ਜਵਾਬ ਪੁੱਛ ਕੇ ਰੱਖਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜਦੋਂ ਆਏਗਾ ਨਾ ਤੇ ਉਹਨੂੰ ਇੱਥੇ ਸਾਡੇ ਕੋਲ ਲੈ ਆ, ਫਿਰ ਉਹਦੇ ਸਵਾਲ ਦਾ ਜਵਾਬ ਦਾਂਗੇ। ਜਦੋਂ ਵਾਪਸ ਆਇਆ, ਉਹਨੇ ਆਣ ਕੇ ਉਹਨਾਂ ਕਾਰੀਗਰਾਂ ਨੂੰ ਪੁੱਛਿਆ ਤੇ ਉਸ ਸਮੇਂ ਤੇ ਉਹਨਾਂ ਨੇ ਉੱਤਰ ਦਿੱਤਾ ਕਿ ਅਸੀਂ ਬੇਨਤੀ ਕੀਤੀ, ਤੁਹਾਡਾ ਸਵਾਲ ਦੱਸਿਆ, ਪਰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਸਾਡੇ ਕੋਲ ਲੈ ਕੇ ਆਇਓ, ਫਿਰ ਅਸੀਂ ਸਵਾਲ ਦਾ ਉੱਤਰ ਦਾਂਗੇ। ਕਹਿੰਦੇ ਠੀਕ ਆ। ਉਹ ਫਕੀਰ ਸੀ, ਮਹਾਰਾਜ ਨੂੰ ਜਾ ਕੇ ਮੱਥਾ ਟੇਕਿਆ ਤੇ ਬੈਠ ਗਿਆ। ਕਹਿੰਦੇ ਮਹਾਰਾਜ ਮੇਰਾ ਆਹ ਸਵਾਲ ਆ। ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਤੂੰ ਹੁਣ ਸ਼ਾਮਾਂ ਪਈਆਂ ਨੇ ਤੇ ਥੱਕਿਆ ਆਇਆ ਵਾਂ, ਤੇ ਤੂੰ ਆਰਾਮ ਕਰ, ਪ੍ਰਸ਼ਾਦਾ ਪਾਣੀ ਛਕ ਕੇ, ਤੇ ਤੇਰੇ ਸਵੇਰੇ ਤੇਰੇ ਸਵਾਲ ਦਾ ਉੱਤਰ ਦਾਂਗੇ। ਮਹਾਰਾਜ ਨੇ ਸਿੰਘਾਂ ਦੀ ਡਿਊਟੀ ਲਾਈ ਤੇ ਉਹਨਾਂ ਇਸ਼ਨਾਨ ਕਰਾਇਆ, ਉਹਨੂੰ ਆਸਣ ਦਿੱਤਾ ਰਹਿਣ ਵਾਸਤੇ, ਉਹਨੂੰ ਪ੍ਰਸ਼ਾਦਾ ਛਕਾਇਆ ਤੇ ਥੱਕਿਆ ਸੀ, ਉਹਨੂੰ ਨੀਂਦ ਆ ਗਈ। ਉਧਰੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰਾ ਖੇਲ ਚਲਾਤਾ। ਤੇ ਕਹਿਣ ਤੋਂ ਭਾਵ ਕਿ ਉਸ ਸਮੇਂ ਤੇ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਕੀ ਦੇਖ ਰਿਹਾ ਕਿ ਪਰਲੋਕ ਨੂੰ ਜਾਣ ਡਿਆ ਤੇ ਦੇਖ ਰਿਹਾ ਕਿ ਰਸਤੇ ਦੇ ਵਿੱਚ ਬੜਾ ਕੁਝ ਦੇਖਦਾ ਜਾਂਦਾ, ਦੇਖਦਾ ਜਾਂਦਾ, ਪਰ ਇਹ ਕਿ ਇੱਕ ਐਸੀ ਬੜੀ ਸੁੰਦਰ ਜਗ੍ਹਾ ਆਈ ਆ, ਸਵਰਗ ਲੋਕ ਆਏ ਆ। ਕਹਿਣ ਤੋਂ ਭਾਵ ਕਿ ਉੱਥੇ ਬਹੁਤ ਬੜਾ ਸੁਹਾਵਣਾ ਜਿਹੜਾ ਵਾ ਉਹ ਜਿਸ ਤਰ੍ਹਾਂ ਦੇਸ਼ ਹੁੰਦਾ ਇਸ ਤਰ੍ਹਾਂ ਬੜਾ ਸੁੰਦਰ ਸੋਹਣਾ ਜਿਹੜਾ ਵਾ ਉਹ ਏਰੀਆ ਵਾ। ਤੇ ਉੱਥੇ ਦੇਖਦਾ ਦੇਖਦਾ ਕਿਤੇ ਕਥਾ ਹੋ ਰਹੀ ਆ, ਕਿਤੇ ਕੀਰਤਨ ਹੋ ਰਿਹਾ, ਕਿਤੇ ਸਤ ਸੰਗਤ ਹੋ ਰਹੀ ਆ, ਕਿਤੇ ਕੁਛ ਕਿਤੇ ਕੁਛ। ਆਖਰ ਰਾਤ ਪੈ ਗਈ ਸੁਪਨੇ ਦੇ ਵਿੱਚ ਤੇ ਕਹਿੰਦਾ ਵੀ ਮੈਂ ਹੁਣ ਆਪਦੇ ਘਰ ਜਾਵਾਂ। ਹਾਂਜੀ, ਉਹ ਇੰਨੇ ਨੂੰ ਘਰ ਆਉਣ ਤੋਂ ਪਹਿਲਾਂ ਹੀ ਮਹਾਰਾਜ ਨੇ ਸਾਰਾ ਖੇਲ ਦਿਖਾ ਦਿੱਤਾ। ਦੇਖਦਾ ਜਾਂਦਾ ਦੇਖਦਾ ਜਾਂਦਾ ਤੇ ਇੱਕ ਬਹੁਤ ਵੱਡਾ ਮਹੱਲ ਆ, ਬੜਾ ਵੱਡਾ ਮਹੱਲ ਬਣਿਆ। ਉਹਦੇ ਵਿੱਚ ਇੱਕ ਬਹੁਤ ਵੱਡਾ ਇੱਕ ਪਲੰਘਾ ਲੱਗਾ ਵਾ, ਉਹਦੇ ਉੱਤੇ ਇੱਕ ਮਹਾਤਮਾ ਬੈਠਾ ਹੋਇਆ।
ਬੜਾ ਉਹਦਾ ਆਓ ਭਗਤ ਹੋ ਰਿਹਾ, ਬਹੁਤ ਜ਼ਿਆਦਾ ਉਹਦਾ ਸਵਾਗਤ ਹੋ ਰਿਹਾ, ਉੱਥੇ ਚੌਰ ਝੁਲਾਇਆ ਜਾ ਰਿਹਾ, ਉਹਨੂੰ ਪੱਖਾ ਝੱਲਿਆ ਜਾ ਰਿਹਾ। ਕਹਿਣ ਤੋਂ ਭਾਵ ਕਿ ਉਹਦਾ ਬਹੁਤ ਜ਼ਿਆਦਾ ਸਵਾਗਤ ਹੋ ਰਿਹਾ। ਵੇਖ ਕੇ ਹੈਰਾਨ ਹੋਇਆ, ਕਹਿੰਦਾ ਇਹਨੂੰ ਪੁੱਛ ਹੀ ਨਾ ਲਈਏ ਵੀ ਇੰਨਾ ਵੱਡਾ ਇਹਦਾ ਸਵਾਗਤ ਕਿਉਂ ਹੋਣ ਡਿਆ। ਉਹਦਾ ਗਾਂਹ ਹੋਇਆ, ਜਾ ਕੇ ਉਹ ਮਹਾਤਮਾ ਨਾਲ ਬਚਨ ਕੀਤਾ। ਕਹਿੰਦੇ ਭਾਈ ਇਹ ਤੇਰਾ ਇੰਨਾ ਇੱਥੇ ਆਓ ਭਗਤ ਹੋਣ ਡਿਆ, ਇੰਨਾ ਸਵਾਗਤ ਹੋਣ ਡਿਆ, ਇਹਦਾ ਕੀ ਕਾਰਨ ਹੈ? ਤੇ ਉਹ ਜਿਹੜੀ ਰੂਹ ਬੈਠੀ ਸੀ, ਉਹ ਕਹਿੰਦਾ ਵੀ ਮੈਂ ਇਹ ਐਡਾ ਵੱਡਾ ਮੇਰਾ ਸਵਾਗਤ ਤਾਂ ਹੋ ਰਿਹਾ। ਕਹਿੰਦੇ ਆਨੰਦਪੁਰ ਸਾਹਿਬ ਲਾਗੇ ਹੀ ਮੈਂ ਸ਼ੇਰ ਦੀ ਜੂਨੀ ਸੀ ਤੇ ਮੇਰਾ ਸ਼ੇਰ ਦਾ ਘੁਰਨਾ ਸੀ। ਮੈਂ ਸ਼ੇਰ ਦੀ ਜੂਨੀ ਸੀ। ਕਹਿੰਦੇ ਮੈਂ ਸ਼ੇਰ ਦੀ ਜੂਨੀ ਵਿੱਚ ਸੀ ਤੇ ਸੰਗਤ ਜਿਹੜੀ ਆ ਉਹ ਆਨੰਦਪੁਰ ਸਾਹਿਬ ਨੂੰ ਜਾਂਦੀ ਸੀ। ਤੇ ਕਹਿੰਦੇ ਵੀ ਰਸਤੇ ਦੇ ਵਿੱਚ ਮੇਰਾ ਇੱਕ ਘੁਰਨਾ ਸੀ ਤੇ ਮੇਰੀ ਖੁਰਾਕ ਜਿਹੜੀ ਆ ਉਹ ਮਾਸ ਖਾਣਾ। ਮੈਂ ਕਹਿੰਦਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਗਿਆ ਸੀ, ਆਪਦਾ ਆਹਾਰ ਕਰਨ ਗਿਆ ਸੀ, ਖੁਰਾਕ ਖਾਣ ਗਿਆ ਸੀ। ਪਰ ਉੱਧਰੋਂ ਇੰਨੀ ਮੀਂਹ ਤੇ ਹਨੇਰੀ ਆ ਗਈ, ਇੰਨੇ ਗੜੇ ਪੈਣ ਡੈ ਪਏ ਕਿ ਬਹੁਤ ਜ਼ਿਆਦਾ ਮੀਂਹ ਤੇ ਬਹੁਤ ਜ਼ਿਆਦਾ ਮੋਟੇ-ਮੋਟੇ ਗੜੇ ਪੈਣ ਡੈ ਪਏ ਤੇ ਬਹੁਤ ਤੇਜ਼ ਹਵਾ। ਤੇ ਕਹਿੰਦੇ ਮੈਂ ਜਦੋਂ ਮਾਸ ਖਾ ਕੇ ਆਇਆ, ਆਪਦਾ ਆਹਾਰ ਕਰਕੇ ਆਇਆ, ਤੇ ਮੈਂ ਦੂਰੋਂ ਦੇਖਿਆ ਤੇ ਉਹ ਗੜਿਆਂ ਦੀ ਮਾਰ ਤੋਂ ਬਚਣ ਵਾਸਤੇ ਇੱਕ ਜੋੜਾ ਸੀ ਮਾਈ ਭਾਈ, ਉਹ ਅਨੰਦਪੁਰ ਸਾਹਿਬ ਨੂੰ ਮਹਾਰਾਜ ਦੇ ਦਰਸ਼ਨਾਂ ਵਾਸਤੇ ਜਾ ਰਹੇ ਸੀ। ਕਹਿੰਦੇ ਉਹ ਜਦੋਂ ਕਹਿੰਦੇ ਵੀ ਮੈਂ ਦੇਖਿਆ ਕਿ ਜੇ ਮੈਂ ਅੱਗੇ ਹੋਇਆ, ਉਹਨਾਂ ਨੇ ਉਹ ਗੜਿਆਂ ਦੀ ਮਾਰ ਤੋਂ ਬਚਣ ਵਾਸਤੇ, ਕਿਉਂਕਿ ਬਹੁਤ ਜ਼ਿਆਦਾ ਗੜੇ ਪੈ ਰਹੇ ਸੀ, ਉਹ ਗੜਿਆਂ ਦੀ ਮਾਰ ਤੋਂ ਬਚਣ ਵਾਸਤੇ, ਬਰਸਾਤ ਤੋਂ ਬਚਣ ਵਾਸਤੇ ਕਹਿੰਦੇ ਉਹ ਮੇਰੇ ਘੁਰਨੇ ਦੇ ਵਿੱਚ ਵੜ ਕੇ ਬੈਠ ਗਏ। ਮੇਰੇ ਘੁਰਨੇ ਦੇ ਵਿੱਚ ਵੜ ਕੇ ਬੈਠ ਗਏ। ਤੇ ਦੂਰੋਂ ਕਹਿੰਦੇ ਮੈਂ ਵੇਖ ਲਿਆ ਵੀ ਮੇਰਾ ਘੁਰਨਾ ਵਾ। ਮੈਂ ਮਨ 'ਚ ਵਿਚਾਰ ਕੀਤੀ ਵੀ ਇਹ ਸਮਝੋ ਮਹਿਮਾਨ ਆ ਤੇ ਮੇਰੇ ਘਰ ਆਏ ਆ ਤੇ ਗੜਿਆਂ ਦੀ ਮਾਰ ਤੋਂ ਬਚਣ ਵਾਸਤੇ ਮੇਰੇ ਘੁਰਨੇ 'ਚ ਬੈਠੇ ਆ। ਜੇ ਮੈਂ ਅੱਗੇ ਹੋਇਆ, ਇਹ ਡਰ ਕੇ ਭੱਜ ਜਾਣਗੇ, ਇਹ ਇੰਨੇ ਗੜੇ ਪੈ ਰਹੇ ਆ ਤੇ ਉਹਦੀ ਮਾਰ ਦੇ ਵਿੱਚ ਆਣ ਕੇ ਦੋਵੇਂ ਮਰ ਜਾਣਗੇ।
ਤੇ ਕਹਿੰਦੇ ਵੀ ਮੈਂ ਉਹਨਾਂ ਦੇ ਉੱਤੇ ਪਰਉਪਕਾਰ ਕੀਤਾ। ਕਹਿੰਦਾ ਮੈਂ ਪਿੱਛੇ ਹੋ ਕੇ ਖਲੋ ਗਿਆ, ਪਿੱਛੇ ਹੋ ਕੇ ਖਲੋ ਗਿਆ ਤੇ ਇੰਨਾ ਗੜਾ ਪਿਆ, ਇੰਨਾ ਗੜਾ ਪਿਆ, ਮੈਂ ਆਪਦੇ ਸਰੀਰ ਤੇ ਉਹ ਸਾਰਾ ਗੜਾ ਝੱਲਿਆ। ਇੰਨੀ ਠੰਡ ਹੋ ਗਈ, ਇੰਨਾ ਗੜਾ ਪਿਆ ਕਿ ਮੇਰੇ ਤੋਂ ਬਰਦਾਸ਼ਤ ਨਾ ਹੋਇਆ, ਮੇਰਾ ਸਰੀਰ ਵਿੱਚ ਛੁੱਟ ਗਿਆ। ਪਰ ਮੈਂ ਉਹ ਆਪਦੇ ਘੁਰਨੇ ਵਿੱਚ ਨਹੀਂ ਗਿਆ, ਆਪਦੀ ਜਗ੍ਹਾ ਤੇ ਮੈਂ ਮਨੁੱਖਾਂ ਨੂੰ ਜਗ੍ਹਾ ਦਿੱਤੀ, ਉਹਨਾਂ ਨੂੰ ਬਚਾਇਆ, ਪਰ ਮੈਂ ਆਪ ਜਿਹੜਾ ਉਹ ਗੜਿਆਂ ਦੀ ਮਾਰ ਦੇ ਵਿੱਚ ਆਣ ਕੇ ਤੇ ਮੈਂ ਆਪਦਾ ਸਰੀਰ ਜਿਹੜਾ ਸ਼ਾਂਤ ਕਰ ਲਿਆ। ਕਹਿਣ ਤੋਂ ਭਾਵ ਕਿ ਮੈਂ ਚੜ੍ਹਾਈ ਕਰ ਗਿਆ। ਇਹ ਨਿਰੰਕਾਰ ਨੇ ਕਹਿੰਦੇ ਮੇਰਾ ਪਰਉਪਕਾਰ ਵੇਖ ਕੇ ਵੀ ਇਹਨੇ 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਇੱਕ ਜੀ ਦੇ ਉੱਤੇ ਦਇਆ ਕਰ ਲਈਏ ਤੇ ਅੱਠ ਅੱਠ ਤੀਰਥਾਂ ਦਾ ਫਲ ਪ੍ਰਾਪਤ ਹੋ ਜਾਂਦਾ। ਮਹਾਰਾਜ ਨੇ ਵੇਖਿਆ ਵੀ ਇਹਨੇ ਜੀਆਂ ਦੇ ਉੱਤੇ ਦਇਆ ਕੀਤੀ ਆ। ਜਿੱਥੇ ਦਇਆ ਉੱਥੇ ਹੀ ਧਰਮ, ਜਿੱਥੇ ਦਇਆ ਨਹੀਂ ਉੱਥੇ ਧਰਮ ਨਹੀਂ। ਜਿੱਥੇ ਦਇਆ ਉੱਥੇ ਧਰਮ, ਜਿੱਥੇ ਦਇਆ ਨਹੀਂ ਉੱਥੇ ਧਰਮ ਨਹੀਂ। ਤੇ ਨਿਰੰਕਾਰ ਨੇ ਵੇਖਿਆ ਵੀ ਇਹਨੇ ਦਇਆ ਕੀਤੀ ਹੈ, ਇਹਨੇ ਬਹੁਤ ਵੱਡਾ ਪਰਉਪਕਾਰ ਕੀਤਾ। ਮੈਂ ਪਤਾ ਨਹੀਂ ਕਿਹੜੀਆਂ ਕਹਿੰਦੇ ਜੂਨਾਂ ਵਿੱਚ ਜਾਣਾ ਸੀ, ਕਿਹੜੇ ਜਮਾਂ ਦੇ ਵੱਸ ਪੈਣਾ ਸੀ, ਪਰ ਇਹ ਮੇਰਾ ਪਰਉਪਕਾਰ ਵੇਖ ਕੇ ਨਿਰੰਕਾਰ ਨੇ ਬਬਾਨ ਭੇਜਿਆ। ਉਹ ਮੇਰੀ ਰੂਹ ਨੂੰ ਕਹਿਣ ਤੋਂ ਭਾਵ ਕਿ ਲਿਆਣ ਕੇ ਇਸ ਮਹੱਲ ਦੇ ਵਿੱਚ ਮੈਨੂੰ ਆਸਣ ਦਿੱਤਾ ਵਾ ਤੇ ਇਸ ਮਹੱਲ ਦੇ ਵਿੱਚ ਤਾਂ ਮੇਰਾ ਇੰਨਾ ਸਤਿਕਾਰ ਹੋ ਰਿਹਾ, ਮੇਰਾ ਆਓ ਭਗਤ ਹੋ ਰਿਹਾ ਵੀ ਇਹ ਪਰਉਪਕਾਰ ਕਰਕੇ ਆਇਆ। ਇਹਨੇ ਕਹਿਣ ਤੋਂ ਭਾਵ ਕਿ ਇੰਨੀ ਵੱਡੀ ਕੁਰਬਾਨੀ ਕੀਤੀ ਆ ਕਿ ਇਹਨੇ ਆਪਣੇ ਆਪ ਨੂੰ ਸ਼ਹੀਦ ਕਰ ਲਿਆ ਗੜਿਆਂ ਦੀ ਮਾਰ ਦੇ ਵਿੱਚ, ਪਰ ਦੂਜਿਆਂ ਨੂੰ ਬਚਾਇਆ ਵਾ ਤੇ ਇਸ ਕਰਕੇ ਮੇਰਾ ਕਹਿੰਦੇ ਇੱਥੇ ਸਤਿਕਾਰ ਹੋ ਰਿਹਾ। ਜਦੋਂ ਸਾਰੀ ਉਹਨੇ ਕਥਾ ਸੁਣੀ, ਉਧਰੋਂ ਫਕੀਰ ਦੀ ਜਾਗ ਖੁੱਲ੍ਹ ਗਈ ਤੇ ਆਪਦੇ ਬੈੱਡ ਤੇ ਪਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਕਹਿਣ ਤੋਂ ਭਾਵ ਕਿ ਫਿਰ ਸਵੇਰੇ ਉੱਠਿਆ, ਲੰਗਰ ਚੋਂ ਜਲ ਪਾਣੀ ਛਕਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਮਸਕਾਰ ਕੀਤੀ ਤੇ ਆਗਿਆ ਮੰਗਣ ਲੱਗਾ। ਤੇ ਮਹਾਰਾਜ ਤਾਂ ਅੰਤਰਜਾਮੀ ਸੀ। ਮਹਾਰਾਜ ਕਹਿੰਦੇ, ਫਕੀਰ ਸਾਹਿਬ, ਰਾਤੀਂ ਤੁਹਾਡਾ ਇੱਕ ਸਵਾਲ ਸੀ, ਵੀ ਜਿਹੜਾ ਇਹ ਇੰਨਾ ਨਾਮ ਹੀ ਜਪਣਾ ਵਾ ਤੇ ਇਹਦੀ ਕਾਹਦੀ ਲੋੜ ਆ? ਉਹ ਫਕੀਰ ਕਹਿੰਦਾ, ਮਹਾਰਾਜ, ਮੈਂ ਸੁਪਨੇ ਦੇ ਵਿੱਚ ਹੀ ਸਾਰਾ ਕੁਝ ਦੇਖ ਲਿਆ ਤੇ ਸਾਰਾ ਹੀ ਉੱਤਰ ਮਿਲ ਗਿਆ। ਕਹਿੰਦੇ, ਜੋ ਤੁਸੀਂ ਬਣਾ ਰਹੇ ਜੇ ਨਾ, ਸਾਰਾ ਹੀ ਕੁਝ ਠੀਕ ਆ। ਜੋ ਤੁਸੀਂ ਬਣਾ ਰਹੇ ਜੇ ਨਾ, ਇਹ ਪਰਉਪਕਾਰ ਕਰਨ ਵਾਸਤੇ, ਜੀਆਂ ਦੇ ਉੱਤੇ ਦਇਆ ਕਰਨ ਵਾਸਤੇ, ਜੋ ਤੁਸੀਂ ਕਰ ਰਹੇ ਜੇ, ਉਹ ਚੰਗਾ ਕਰ ਰਹੇ ਜੇ। ਜੇ ਤੁਸੀਂ ਇੱਥੇ ਕਮਰੇ ਬਣਾ ਰਹੇ ਜੇ ਸੰਗਤਾਂ ਦੇ ਰਹਿਣ ਵਾਸਤੇ, ਤੇ ਜੇ ਉਹ ਘੁਰਨੇ ਵਾਸਤੇ, ਘੁਰਨੇ ਵਿੱਚ, ਕਹਿੰਦਾ ਮੈਂ ਸਾਰਾ ਆਹ ਸੁਪਨਾ ਮਹਾਰਾਜ ਨੇ, ਸੁਪਨਾ ਉਹਨੇ ਦੱਸਿਆ ਸਾਰਾ। ਤੇ ਉਹ ਕਹਿੰਦਾ ਵੀ ਇਹ ਤੋਂ ਮੈਨੂੰ ਇਹ ਸਿੱਖਿਆ ਮਿਲੀ ਆ ਵੀ ਇੱਥੇ ਕਮਰੇ ਵੀ ਬਣਨੇ ਚਾਹੀਦੇ, ਇੱਥੇ ਜੀਵਾਂ ਦੀ ਪੂਰਤੀ ਵਾਸਤੇ ਲੰਗਰ ਵੀ ਚੱਲਣਾ ਚਾਹੀਦਾ, ਇੱਥੇ ਰਹਿਣ ਵਾਸਤੇ ਜਗ੍ਹਾ ਵੀ ਮਿਲਣੀ ਚਾਹੀਦੀ ਆ, ਇੱਥੇ ਸਾਰੇ ਕਹਿਣ ਤੋਂ ਭਾਵ ਕਿ ਪ੍ਰਬੰਧ ਹੋਣੇ ਚਾਹੀਦੇ ਆ। ਜੋ ਤੁਸੀਂ ਗੁਰੂ ਸਾਹਿਬ ਜੀ ਕਰ ਰਹੇ ਜੇ, ਉਹ ਚੰਗਾ ਕਰ ਰਹੇ ਜੇ। ਤੁਸੀਂ ਬੰਦਗੀ ਵੀ ਕਰ ਰਹੇ ਜੇ, ਤੁਸੀਂ ਪਰਉਪਕਾਰ ਵੀ ਕਰ ਰਹੇ ਜੇ, ਤੁਸੀਂ ਜੀਆਂ ਦਾ ਭਲਾ ਵੀ ਕਰ ਰਹੇ ਜੇ, ਤੁਸੀਂ ਸੰਗਤਾਂ ਦੀ ਸਹੂਲਤ ਵਾਸਤੇ ਸਾਰਾ ਕੁਝ ਕਰ ਰਹੇ ਜੇ। ਮਹਾਰਾਜ ਕਹਿੰਦੇ, ਫਕੀਰ ਕਹਿੰਦਾ, ਮਹਾਰਾਜ, ਤੁਹਾਡੇ ਸਾਰੇ ਮੇਰੇ ਸਵਾਲ ਦਾ ਮੈਨੂੰ ਤੁਸੀਂ ਉੱਤਰ ਦੇ ਦਿੱਤਾ, ਸੁਪਨੇ ਦੇ ਵਿੱਚ ਹੀ ਮੈਨੂੰ ਨਿਰੁੱਤਰ ਕਰਤਾ ਤੁਸੀਂ, ਮੇਰੇ ਤੇ ਕਿਰਪਾ ਕਰੋ, ਮੇਰੀ ਵੀ ਕਲਿਆਣ ਕਰ ਦਿਓ। ਮਹਾਰਾਜ ਕਹਿੰਦੇ, ਤੂੰ ਵੀ ਭਾਈ ਨਾਮ ਵੀ ਜਪਿਆ ਕਰ ਤੇ ਸੇਵਾ ਵੀ ਕਰਿਆ ਕਰ, ਸਿਮਰਨ ਵੀ ਕਰਿਆ ਕਰ। ਤੇ ਕਹਿਣ ਤੋਂ ਭਾਵ ਕਿ ਜਿਹੜਾ ਵੀ ਜੀਵ ਸੰਸਾਰ ਵਿੱਚ ਆਉਂਦਾ ਵਾ, ਉਹ ਨਾਮ ਜਪਦਾ ਵਾ, ਸੇਵਾ ਕਰਦਾ ਵਾ, ਸਿਮਰਨ ਕਰਦਾ ਵਾ। ਜਿਵੇਂ ਉਹ ਬੁੱਲ੍ਹੇ ਸ਼ਾਹ ਫਕੀਰ ਸੀ, ਉਹਨੇ ਇੱਕ ਦੋਹਰਾ ਲਿਖਿਆ, ਕਹਿੰਦੇ, ਇੱਟ ਖੜਕੇ, ਦੁੱਪੜ ਵੱਜੇ, ਨਾਲੇ ਤਪੇ ਚੁੱਲ੍ਹਾ, ਇਹਨਾਂ ਗੱਲਾਂ ਵਿੱਚ ਰੱਬ ਰਾਜੀ, ਨਾਲੇ ਰਾਜੀ ਬੁੱਲ੍ਹਾ। ਪਹਿਲਾਂ ਉਹ ਇੱਕ ਮੰਦਰ ਵਿੱਚ ਗਿਆ, ਕਹਿੰਦੇ, ਭਾਈ ਮੈਨੂੰ ਰਾਤ ਠਹਿਰਨ ਵਾਸਤੇ ਜਗ੍ਹਾ ਚਾਹੀਦੀ ਆ ਤੇ ਮੈਂ ਇੱਥੇ ਰਾਤ ਕੱਟਣੀ ਆ ਤੇ ਮੈਨੂੰ ਇੱਥੇ ਖਾਣ ਲਈ ਪ੍ਰਸ਼ਾਦਾ ਚਾਹੀਦਾ। ਉਹ ਮੰਦਰ ਦਾ ਪੁਜਾਰੀ ਕਹਿੰਦਾ, ਭਾਈ ਰਹਿਣ ਵਾਸਤੇ ਜਗ੍ਹਾ ਮੇਰੇ ਕੋਲ ਕੋਈ ਨਹੀਂ, ਰੱਖਣ ਵਾਸਤੇ ਪ੍ਰਸ਼ਾਦਾ ਹੈ ਨਹੀਂ। ਅੱਗੇ ਚਲੇ ਗਿਆ। ਫਿਰ ਉਹ ਮਸੀਤ ਵਿੱਚ ਗਿਆ। ਜਦੋਂ ਮਸੀਤ ਵਿੱਚ ਗਿਆ ਤੇ ਉੱਥੇ ਵੀ ਜਾ ਕੇ ਤੇ ਉਹਨੇ ਕਿਹਾ ਕਿ ਭਾਈ ਮੈਂ ਇੱਥੇ ਰਾਤ ਕੱਟਣੀ ਆ, ਨਾਲੇ ਭੁੱਖ ਲੱਗੀ, ਪ੍ਰਸ਼ਾਦਾ ਛਕਣਾ। ਕਹਿੰਦੇ, ਭਾਈ ਇੱਥੇ ਗੋਡੇ ਟੇਕ ਸਕਦਾ, ਨਮਾਜ਼ ਪੜ੍ਹ ਸਕਦਾ? ਕਹਿੰਦੇ, ਭਾਈ ਇੱਥੇ ਮੇਰੇ ਕੋਲ ਰੱਖਣ ਵਾਸਤੇ ਜਗ੍ਹਾ ਨਹੀਂ, ਛਕਾਉਣ ਵਾਸਤੇ ਪ੍ਰਸ਼ਾਦਾ ਨਹੀਂ। ਉੱਥੋਂ ਵੀ ਅੱਗੇ ਚਲੇ ਗਿਆ। ਕਹਿਣ ਤੋਂ ਭਾਵ ਕਿ ਚੱਲਦਾ ਚੱਲਦਾ, ਇਹ ਕੋਈ ਬਣਾਉਟੀ ਗੱਲ ਨਹੀਂ, ਹਕੀਕਤ ਗੱਲ ਹੋਈ ਹੈ, ਇਤਿਹਾਸਕ ਗੱਲ ਹੈ। ਕਹਿਣ ਤੋਂ ਭਾਵ ਕਿ ਫਿਰ ਉਹ ਹਰਮੰਦਰ ਸਾਹਿਬ ਆਇਆ।
ਜਦੋਂ ਹਰਿਮੰਦਰ ਸਾਹਿਬ ਆਇਆ ਤੇ ਉਹਨੇ ਕੀ ਦੇਖਿਆ ਕਿ ਸਭ ਤੋਂ ਪਹਿਲਾਂ ਉਹਨੇ ਆਣ ਕੇ, ਕਹਿਣ ਤੋਂ ਭਾਵ ਕਿ ਜਗ੍ਹਾ ਮੰਗੀ ਰਹਿਣ ਵਾਸਤੇ, ਉਹਨੂੰ ਉੱਥੋਂ ਕਮਰਾ ਮਿਲ ਗਿਆ। ਫਿਰ ਕੀ ਦੇਖਦਾ ਵਾ ਕਿ ਇੱਥੇ ਸਰੋਵਰ ਆ, ਉਹਨੇ ਇਸ਼ਨਾਨ ਕੀਤਾ। ਫਿਰ ਕਹਿਣ ਤੋਂ ਭਾਵ ਕਿ ਉੱਥੇ ਇਸ਼ਨਾਨ ਕਰਕੇ ਤੇ ਹਰਿਮੰਦਰ ਸਾਹਿਬ 'ਚ ਮੱਥਾ ਟੇਕਿਆ ਵਾ, ਕੀਰਤਨ ਸੁਣਿਆ ਤੇ ਫਿਰ ਉੱਥੋਂ ਕੀਰਤਨ ਸੁਣ ਕੇ ਉੱਠ ਕੇ ਮੱਥਾ ਟੇਕ ਕੇ ਤੇ ਬਾਹਰ ਨਿਕਲਿਆ ਤੇ ਗੁਰੂ ਕਾ ਸਿੱਖ ਆਵਾਜ਼ਾਂ ਮਾਰ ਰਿਹਾ, ਕੋਈ ਭੁੱਖਾ ਨਾ ਜਾਵੇ, ਕੋਈ ਭੁੱਖਾ ਨਾ ਸੌਵੇ, ਗੁਰੂ ਕਾ ਲੰਗਰ ਛਕ ਕੇ ਜਾਏ। ਤੇ ਖੁਸ਼ੀ ਵਿੱਚ ਝੂਮ ਉੱਠਿਆ। ਕਹਿੰਦੇ, ਇੱਟ ਖੜਕੇ, ਦੁੱਪੜ ਵੱਜੇ, ਨਾਲੇ ਤਪੇ ਚੁੱਲ੍ਹਾ, ਇਹਨਾਂ ਗੱਲਾਂ ਵਿੱਚ ਰੱਬ ਰਾਜੀ, ਨਾਲੇ ਰਾਜੀ ਬੁੱਲ੍ਹਾ। ਕਹਿਣ ਤੋਂ ਭਾਵ ਉਹ ਕਹਿੰਦਾ ਵੀ ਇੱਕ ਬੰਨੇ ਮੈਂ ਦੇਖਦਾ ਵਾਂ ਤੇ ਇੱਥੇ ਰਹਿਣ ਲਈ ਜਗ੍ਹਾ ਵਾ, ਇੱਟਾਂ ਘੜੀਆਂ ਜਾ ਰਹੀਆਂ, ਇੱਥੇ ਸੇਵਾ ਹੋ ਰਹੀ ਆ, ਇੱਥੇ ਕਮਰੇ ਵੀ ਬਣ ਰਹੇ ਆ, ਨਾਲੇ ਇੱਥੇ ਇਸ਼ਨਾਨ ਕਰਨ ਵਾਸਤੇ ਸਰੋਵਰ ਵੀ ਆ, ਨਾਲੇ ਇੱਥੇ ਕਹਿਣ ਤੋਂ ਭਾਵ ਕਿ ਅੱਲਾ ਰੱਬ ਨੂੰ ਯਾਦ ਕਰਨ ਵਾਸਤੇ ਇਬਾਦਤ ਹੋ ਰਹੀ ਹੈ, ਕੀਰਤਨ ਹੋ ਰਿਹਾ, ਕਥਾ ਹੋ ਰਹੀ ਹੈ। ਨਾਲੇ ਗੁਰੂ ਕਾ ਸਿੱਖ ਆਵਾਜ਼ਾਂ ਮਾਰਿਆ, ਦੁੱਪੜ ਵੱਜੇ, ਕਹਿਣ ਤੋਂ ਭਾਵ ਕਿ ਤਬਲਾ ਵੱਜ ਰਿਹਾ, ਇੱਟ ਖੜਕੇ, ਉਹ ਕਹਿਣ ਤੋਂ ਭਾਵ ਕਿ ਕਾਰ ਸੇਵਾ ਚੱਲ ਰਹੀ। ਦੁੱਪੜ ਵੱਜੇ ਦਾ ਭਾਵ, ਕਹਿਣ ਤੋਂ ਭਾਵ ਕਿ ਤਬਲਾ ਵੱਜ ਰਿਹਾ, ਕੀਰਤਨ ਹੋ ਰਿਹਾ। ਤੇ ਨਾਲੇ ਤਪੇ ਚੁੱਲ੍ਹਾ, ਚੁੱਲ੍ਹੇ ਦਾ ਭਾਵ ਕਿ ਲੋਹ ਲੰਗਰ ਤਪ ਰਿਹਾ। ਗੁਰੂ ਕਾ ਸਿੱਖ ਆਵਾਜ਼ਾਂ ਮਾਰਿਆ, ਕੋਈ ਭੁੱਖਾ ਨਾ ਜਾਵੇ, ਲੰਗਰ ਛਕ ਕੇ ਜਾਵੇ। ਕਹਿਣ ਤੋਂ ਭਾਵ ਕਿ ਉਹ ਇੰਨਾ ਫਿਰ ਖੁਸ਼ੀ ਵਿੱਚ ਕਹਿੰਦੇ, ਇਹ ਅਸਲੀ ਰੱਬ ਦਾ ਘਰ ਆ, ਜਿੱਥੇ ਸਾਰੀ ਪੂਰਤੀ ਹੁੰਦੀ ਆ। ਕੋਈ ਵੀ ਦੁਨੀਆ ਦਾ ਸਿੱਖ ਵਿਅਕਤੀ ਆ ਜਾਏ, ਕੋਈ ਸਿੱਖ ਆ ਜਾਏ, ਕਿਸੇ ਜਾਤੀ ਦਾ ਆ ਜਾਏ, ਕਿਸੇ ਨੂੰ ਇੱਥੇ ਵਿਤਕਰਾ ਨਹੀਂ। ਇੱਥੇ ਰਹਿ ਵੀ ਸਕਦਾ, ਇੱਥੇ ਲੰਗਰ ਵੀ ਛਕ ਸਕਦਾ, ਇੱਥੇ ਰੱਬ ਦਾ ਨਾਮ ਵੀ ਲੈ ਸਕਦਾ। ਚਾਰੇ ਦਰਵਾਜ਼ੇ ਖੁੱਲ੍ਹੇ ਰੱਬ ਦੇ ਘਰ ਦੇ, ਜਦੋਂ ਕੋਈ ਮਰਜ਼ੀ ਆ ਜਾਏ ਤੇ ਇੱਥੇ ਸਾਰਿਆਂ ਦੀ ਕਲਿਆਣ ਹੁੰਦੀ ਹੈ, ਸਾਰੀ ਪੂਰਤੀ ਹੁੰਦੀ ਆ। ਕਹਿਣ ਤੋਂ ਭਾਵ ਕਿ ਇਹ ਮਨੁੱਖਾ ਜਨਮ ਗੁਰਮੁਖੋ ਆਪਾਂ ਨੂੰ ਮਿਲਿਆ, ਇਹਦੇ ਵਿੱਚ ਇੱਕ ਤਾਂ ਦਇਆ, ਪਰਉਪਕਾਰ, ਤੇ ਕਹਿਣ ਤੋਂ ਭਾਵ ਕਿ ਇੱਥੇ ਵੱਧ ਤੋਂ ਵੱਧ ਆਪਾਂ ਨਾਮ ਜਪ ਲਈਏ, ਗੁਰਬਾਣੀ ਪੜ੍ਹ ਲਈਏ, ਤਾਂ ਸਾਡੇ ਇਹ ਜੀਵਨ ਦਾ ਹੈਗਾ ਭਲਾ ਤੇ ਸਵਾਸ ਬਿਰਥੇ ਨਾ ਜਾਣ। ਸਵਾਸ ਸਵਾਸ ਆਪਾਂ ਨਾਮ ਜਪ ਲਈਏ, ਗੁਰਬਾਣੀ ਪੜ੍ਹ ਲਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ। ਪਿਆਰ ਵਿੱਚ ਆਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਥੇ ਰੱਖ ਲਓ ਲਾਗੇ।
ਏਦਾਂ ਕਰ।
ਆਪਾਂ ਨੂੰ ਪ੍ਰਸ਼ਾਦ ਲੈ ਕੇ ਬਾਅਦ ਚ ਬਾਬਾ ਜੀ ਦਾ ਪ੍ਰਸ਼ਾਦਾ ਛਕ ਲਓਗੇ।